ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਜੀਓਗ੍ਰਾਫੀਕਲ ਕੁਇਜ਼ ਹੈਗਾ, ਉਹ ਖਾਲਸਾ ਕਾਲਜ ਪਟਿਆਲਾ ਵੱਲੋਂ ਹੋਸਟ ਕੀਤਾ ਜਾ ਰਿਹਾ। ਸੋ ਪਿਆਰੇ ਵਿਦਿਆਰਥੀਓ, ਜੀਓਗ੍ਰਾਫੀ ਇੱਕ ਇਹੋ ਜਿਹਾ ਸਬਜੈਕਟ ਹੈਗਾ ਜਿਹਦੀ ਕੋਈ ਲਿਮਟ ਨਹੀਂ ਹੈਗੀ, ਜਾਂ ਮੈਂ ਆਪਾਂ ਇਦਾਂ ਕਹਿ ਦਈਏ ਕਿ ਜਦੋਂ ਵੀ ਤੁਸੀਂ ਕਿਸੇ ਵੀ ਕੰਪੀਟੀਸ਼ਨ ਦੀ ਤਿਆਰੀ ਕਰਦੇ ਹੋ ਤਾਂ ਤਕਰੀਬਨ ਜੀਓਗ੍ਰਾਫੀ ਦੇ ਵਿੱਚੋਂ ਸੱਤਰ ਪਰਸੈਂਟ ਕੁਐਸਚਨ ਨੇ ਜਿਹੜੇ ਜਨਰਲ ਨੌਲੇਜ ਦੇ ਨਿਕਲਦੇ ਨੇ। ਜਿਹੜਾ ਤੁਹਾਡਾ ਪਹਿਲਾ ਸਮੈਸਟਰ ਹੁੰਦਾ, ਜਿਹਨੂੰ ਅਸੀਂ ਫਿਜ਼ੀਕਲ ਜੀਓਗ੍ਰਾਫੀ ਬੋਲਦੇ ਹਾਂ ਜਾਂ ਜਿਓਮੋਰਫੋਲੋਜੀ ਬੋਲਦੇ ਹਾਂ, ਉਹਦੇ ਵਿੱਚੋਂ ਬਹੁਤ ਸਾਰੇ ਕੁਐਸਚਨ ਇਦਾਂ ਦੇ ਨੇ ਜਿਹੜੇ ਜੀਕੇ ਵਾਸਤੇ ਨਿਕਲਦੇ ਨੇ। ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਦਾ ਪੇਪਰ ਦੇਣ ਜਾਵੋ ਤਾਂ ਉਹਦੇ ਵਿੱਚ ਜੀਓਗ੍ਰਾਫੀ ਤਕਰੀਬਨ ਸਭ ਤੋਂ ਜ਼ਿਆਦਾ ਹੁੰਦੀ ਹੈ। ਪਿਛਲੇ ਕੋਈ ਵੀ ਪੇਪਰ ਚੱਕ ਕੇ ਦੇਖੋ, ਚਾਹੇ ਯੂਪੀਐਸਸੀ ਦਾ ਹੋਵੇ, ਪੀਪੀਐਸਸੀ ਦਾ ਹੋਵੇ ਜਾਂ ਕਿਸੇ ਹੋਰ ਕਲੈਰੀਕਲ ਕੈਡਰ ਦਾ ਹੋਵੇ, ਤਾਂ ਤੁਸੀਂ ਦੇਖੋਗੇ ਕਿ ਉਹਨਾਂ ਵਿੱਚ ਜਿਹੜੇ ਜੀਓਗ੍ਰਾਫੀ ਹੈਗੀ ਆ ਕਾਫੀ ਜ਼ਿਆਦਾ ਮਾਇਨੇ ਰੱਖਦੀ ਹੈ। ਸੋ ਇਸੇ ਲੜੀ ਦੇ ਤਹਿਤ ਜਿਹੜੀ ਐਸੋਸੀਏਸ਼ਨ ਆਫ ਪੰਜਾਬ ਜੀਓਗ੍ਰਾਫੀ ਹੈਗੀ ਆ, ਜਿਹਦਾ ਯੂਨਿਟ ਸਾਡੇ ਕਾਲਜ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ, ਜਿਹੜਾ ਕਿ Geographical Society of Khalsa College Patiala ਦੇ ਨਾਂ ਤੇ ਚੱਲ ਰਿਹਾ। ਸੋ ਉਹਦੇ ਤਹਿਤ ਜਿਹੜਾ ਸਾਡਾ ਇਵੈਂਟ ਹੋ ਰਿਹਾ, ਸੋ ਮੈਂ ਏਪੀਜੀ ਦੇ patron doctor H S Mangat sir ਤੇ ਜਨਰਲ ਸੈਕਟਰੀ ਡਾਕਟਰ ਲਖਵੀਰ ਸਿੰਘ ਜੀ, ਪ੍ਰਿੰਸੀਪਲ ਘਨੌਰ ਕਾਲਜ, ਉਹ ਵੀ ਸਾਡੇ ਵਿੱਚ ਪਹੁੰਚਣ ਵਾਲੇ ਨੇ। ਸੋ ਜਦੋਂ ਵੀ ਪਹੁੰਚਦੇ ਨੇ ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਸੋ ਹੁਣ ਵੱਖ-ਵੱਖ ਕਾਲਜਾਂ ਤੋਂ ਜਿਹੜੇ ਸਾਡੇ ਟੀਚਰ ਸਾਹਿਬਾਨ ਆਪਣੀਆਂ ਟੀਮਾਂ ਲੈ ਕੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਦੇ ਜਿਹੜੇ ਟੀਮ ਮੈਂਬਰਸ ਨੇ, ਸਟੂਡੈਂਟ ਮੈਂਬਰਸ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸੋ ਉਹਨਾਂ ਦੇ ਵਿੱਚ ਮੇਰੇ ਵੀਰ ਪ੍ਰੋਫੈਸਰ ਹਰਮੀਤ ਸਿੰਘ ਜੀ ਨਿਆਲ ਪਾਤੜਾਂ ਤੋਂ, professor Davinder Singh ji public college Samana, professor Jagmeet Singh ji government Ripudaman college Nabha, doctor Sukhpreet Singh ji government Mahindra college Patiala, professor Sandeep Singh ji D C G Patiala, professor Gurpreet Singh ji, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਗੁਰੀ ਕਹਿੰਦੇ ਹਾਂ ਬਾਈ ਜੀ ਨੂੰ, ਗੁਰੀ ਜੀ ਆਰ ਸੀ ਸੰਗਰੂਰ, ਤੇ ਪ੍ਰੋਫੈਸਰ ਸਿਮਰਨਜੀਤ ਕੌਰ ਯੂਨੀਵਰਸਿਟੀ ਕਾਲਜ ਘਨੌਰ। ਸੋ ਤੁਹਾਡਾ ਇੱਥੇ ਸਾਰਿਆਂ ਦਾ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਨਾਲ ਹੀ ਮੈਂ ਤੁਹਾਨੂੰ ਸਾਰੇ ਸਟੂਡੈਂਟਸ ਨੂੰ ਜਿਹੜੇ ਸਾਡੇ ਅੱਜ ਇਸ ਇਵੈਂਟ ਵਾਸਤੇ ਚੁਣੇ ਗਏ ਨੇ ਚਾਰ ਟੀਮਾਂ, ਜਿਹੜੀਆਂ ਕਿ ਐਲਪਸ, ਐਟਲਸ, ਐਂਡੀਜ਼ ਤੇ ਰੌਕੀਜ਼ ਦੇ ਨਾਂ ਤੇ ਨੇ, ਸੋ ਉਹਨਾਂ ਨੂੰ ਇਸ ਚੁਣੇ ਹੋਏ ਵਿਦਿਆਰਥੀਆਂ ਦੇ ਵਿੱਚ ਪਹੁੰਚਣ ਦੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਆਪਣੀ ਟੀਚਰਸ ਸਾਹਿਬਾਨ ਨਾਲ ਰਲ ਕੇ ਬਹੁਤ ਮਿਹਨਤ ਕੀਤੀ, ਬਾਕੀ ਨੇ ਵੀ ਬਹੁਤ ਮਿਹਨਤ ਕੀਤੀ ਆ। ਸੋ ਸਾਡੇ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਇਹ ਕਿਹਾ ਕਿ ਜਿੰਨੇ ਵੀ ਵਿਦਿਆਰਥੀ ਇਸ ਇਵੈਂਟ ਵਿੱਚ ਹਿੱਸਾ ਲੈਣਗੇ, ਉਹਨਾਂ ਨੂੰ ਜਿਹੜਾ ਪਾਰਟੀਸਪੇਸ਼ਨ ਦਾ ਸਰਟੀਫਿਕੇਟ ਉਹ ਦਿੱਤਾ ਜਾਵੇ। ਸੋ ਵਿਦਿਆਰਥੀਓ, ਮੈਂ ਤੁਹਾਨੂੰ ਜਦੋਂ ਤੁਹਾਡਾ ਇਵੈਂਟ ਸ਼ੁਰੂ ਹੋਣਾ ਸੀ ਉਦੋਂ ਵੀ ਮੈਂ ਦੱਸਿਆ ਸੀ ਤੁਹਾਨੂੰ ਕਿ ਇਸ ਜਿਹੜੇ ਸਰਟੀਫਿਕੇਟ ਨੇ ਇਹਨਾਂ ਦੀ ਬਹੁਤ ਵੈਲਿਊ ਹੁੰਦੀ ਆ, ਕਿਉਂਕਿ ਜਦੋਂ ਵੀ ਤੁਸੀਂ ਕਿਸੇ ਇੰਟਰਵਿਊ ਤੇ ਜਾਣਾ, ਕਿਸੇ ਨੌਕਰੀ ਲਈ ਆਪਣੀ ਅਪਲਾਈ ਕਰਨਾ, ਤਾਂ ਇਸ ਸਰਟੀਫਿਕੇਟ ਦੀ ਬਹੁਤ ਜ਼ਿਆਦਾ ਵੈਲਿਊ ਹੁੰਦੀ ਹੈ। ਜਿਹੜੇ ਤੁਸੀਂ ਅਕੈਡਮਿਕ ਸਰਟੀਫਿਕੇਟ ਦੇਖਦੇ ਹੋ, ਉਹ ਵੀ ਇੱਕ ਤਰ੍ਹਾਂ ਦੇ ਸਰਟੀਫਿਕੇਟ ਨੇ। ਇਹ ਕੁਰੀਕੂਲਰ ਐਕਟੀਵਿਟੀਜ਼ ਨੇ ਜਾਂ ਐਕਸਟਰਾ ਕੁਰੀਕੂਲਰ ਐਕਟੀਵਿਟੀਜ਼ ਨੇ, ਜਿਹੜੀਆਂ ਵੀ ਹੁੰਦੀਆਂ ਨੇ, ਇਹਨਾਂ ਦੇ ਪੁੱਤਰ ਸਾਰਿਆਂ ਦੀ ਵੈਲਿਊ ਹੁੰਦੀ ਹੈ। ਸੋ ਇਹ ਇਵੈਂਟ ਕਰਾਉਣ ਦਾ ਤਾਂ ਹੀ ਫਾਇਦਾ ਕਿ ਤੁਸੀਂ you are very cooperative, you are very social worker, you are very wellbeing personality of the society. ਸੋ ਇਦਾਂ ਦੇ ਜਿਹੜੀਆਂ ਚੀਜ਼ਾਂ ਨੇ ਪੁੱਤਰ, ਜਦੋਂ ਸਟੂਡੈਂਟਸ ਦੇ ਵਿੱਚ ਡਿਵੈਲਪ ਹੁੰਦੀਆਂ ਨੇ ਤਾਂ ਹਰੇਕ ਇੰਸਟੀਚਿਊਟ, ਹਰੇਕ ਸੰਸਥਾ, ਹਰੇਕ ਉਹ ਸੰਸਥਾ ਜਿਹੜੀ ਲੋਕਾਂ ਦੇ ਭਲਾਈ ਵਾਸਤੇ ਕੰਮ ਕਰਦੀ ਹੈ ਜਾਂ ਰਾਹ ਦਿਖਾਉਂਦੀ ਹੈ, ਉਹ ਉਸ ਇਦਾਂ ਦੇ ਵਿਦਿਆਰਥੀ ਨੂੰ ਆਪਣੇ ਵਾਸਤੇ ਚੁਣਨਾ ਪਸੰਦ ਕਰਦੀ ਹੈ। ਬਹੁਤ ਬਹੁਤ ਧੰਨਵਾਦ ਸਰ। ਪ੍ਰਿੰਸੀਪਲ ਸਾਹਿਬ ਡਾਕਟਰ ਲਖਵੀਰ ਸਿੰਘ ਜੀ ਗਿੱਲ ਸਾਡੇ ਵਿੱਚ ਪਹੁੰਚੇ ਨੇ, ਤਾੜੀਆਂ ਨਾਲ ਸਵਾਗਤ ਪਲੀਜ਼। ਡਾਕਟਰ ਐਚ ਐਸ ਮੰਗਟ ਮੇਰੇ ਗੁਰੂ ਜੀ, ਜਿਨ੍ਹਾਂ ਕੋਲ ਮੈਂ ਆਪਣੀ ਐਮਐਸਸੀ ਦੀ ਪੜ੍ਹਾਈ ਪੂਰੀ ਕੀਤੀ। ਬਹੁਤ ਧੰਨਵਾਦ ਸਰ ਮੰਗਟ ਸਰ ਪਹੁੰਚਣ ਤੇ।
ਤੁਹਾਡਾ ਧੰਨਵਾਦ ਹੈ ਬਾਈ, ਤੁਸੀਂ ਬੁਲਾ ਲੈਂਦੇ ਹੋ ਕਾਕੋ।
ਤੁਹਾਡੀ ਰਹਿਨੁਮਾਈ ਹੇਠ ਇਹ ਸਰ ਕਾਰੋਬਾਰ ਜਿਹੜਾ ਸਾਡਾ ਏਪੀਜੀ ਦਾ ਤੇ Geographical Society of Khalsa College Patiala ਦਾ ਚੱਲ ਰਿਹਾ, ਤੇ ਤੁਹਾਡਾ ਇਸੇ ਤਰ੍ਹਾਂ ਹੀ ਹੱਥ ਸਾਡੇ ਤੇ ਬਣਿਆ ਰਹੇ। ਸੋ ਬਹੁਤ ਬਹੁਤ ਧੰਨਵਾਦ sir, thank you very much sir, thank you very much. ਸੋ ਮੈਂ ਦੁਬਾਰਾ ਫੇਰ ਸਾਡੇ ਜਿਹੜੇ ਐਮਐਸਸੀ ਦੇ ਵਿਦਿਆਰਥੀ ਨੇ ਸਾਰਿਆਂ ਦਾ ਧੰਨਵਾਦ ਕਰਦਾ। ਸੋ ਸਾਰੇ ਆਏ ਹੋਏ ਟੀਚਰ ਸਾਹਿਬਾਨ ਦਾ ਧੰਨਵਾਦ, ਐਮਐਸਸੀ ਦੇ ਸਾਰੇ ਸਟੂਡੈਂਟਸ ਦਾ, ਬਾਹਰੋਂ ਜਿਹੜੇ ਕਾਲਜ ਆਏ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਮੈਂ ਹੁਣ
We'll start a round with the help of chits. Like I choose one chit and uh, we start a round with the name of that team, right? So firstly, I would like to announce the quiz rules. So each team will be asked three questions in each round, right? Time limit for each question will be thirty seconds. So you will have thirty seconds to answer any question, right? Uh, each question will carry ten marks and there will be no negative marking for the wrong ques- answers, right? Okay, so team can pass on the questions, but only one word questions. So you can pass the question, but only one word question. So M C Qs will not gonna pass to any team, right? Clear?
Okay, so five bonus marks will be given for answering pass on questions, right? You will get a five marks. So if you get a pass question, right? So pass on questions will not be given any additional time. So we'll don't, you don't have any extra time to answer that pass on questions. Okay, not answered questions will be thrown open to the house, right? A decision of the quiz master will be the final. So this is the round one for, uh, physical geography. So the first question is for team Rocky, then team Andes, Atlas and Alps. So this will gonna work, right? So first question is for you. The term air drainage refers to, your options are horizontal movement of air from cold to hot region. Option B, horizontal movement of air mass from hot to cold region. Option C, cyclic inflow of air towards the center of the cyclone. Or option D, moving down of cold air along slope <clears throat> from mountain top in, into the valley.
Option D.
So option D is the right answer. So you will get a ten marks. So clap other members of the team. Okay, so our today's chief guest is here, Doctor Dharminder Singh Ubha, so Principal Khalsa College Patiala. So, and I extend my warm welcome to Doctor Lakhvir Singh Gill and H S Mangat sir, and also Doctor Gorakh Singh Teja. And, uh, we also have our, our quiz observers here, Madam Baljinder Kaur and Doctor Sarabjit Singh, and other team members and colleagues and, uh, professors from different colleges. So now we are going to start our prize distribution function. So, so for so now I would like to request Doctor H S Mangat, so please to come on the stage and share their views with us.
Principal Ubha Sahib, Doctor Gorakh Singh, Head of the Department of Geography, Khalsa College Patiala, ਟੀਮਾਂ ਜਿਹੜੀਆਂ ਆਈਆਂ ਨੇ ਉਹ, plus the teachers from the different colleges. Doctor ਸਾਹਿਬ ਨੇ, ਉੱਭਾ ਸਾਹਿਬ ਨੇ ਆਉਂਦੇ ਹੀ ਕਹਿ ਦਿੱਤਾ ਵੀ ਪ੍ਰਾਈਜ਼ ਡਿਸਟ੍ਰੀਬਿਊਸ਼ਨ, ਇਸ ਤੋਂ ਇਲਾਵਾ ਨੋ ਆਓ ਭਗਤ ਕੋਈ ਨਹੀਂ ਇਹਦੇ ਵਿੱਚ। ਕੋਈ ਨਾ ਕੋਈ ਇੰਨੇ ਬਿਜ਼ੀ ਹੈਗੇ ਕਿ ਉਹਨਾਂ ਨੂੰ ਕੋਈ ਇਹੋ ਜਿਹਾ ਟਾਈਮ ਨਹੀਂ ਹੈਗਾ ਜ਼ਿਆਦਾ ਦੇਰ ਇੱਥੇ ਬੈਠਣ ਦਾ। ਪਰ ਫਿਰ ਵੀ ਮੈਂ ਐਸੋਸੀਏਸ਼ਨ ਆਫ ਪੰਜਾਬ ਜੋਗਰਫੀ ਦੇ ਵੱਲੋਂ ਉੱਭਾ, ਡਾਕਟਰ ਉੱਭਾ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ। I am grateful to Doctor Ubha ਵੀ ਇਸ ਨਾਲ ਇਹਨਾਂ ਨੇ ਇੰਨੀ ਜ਼ਿਆਦਾ ਪੈਟਰਨੇਜ ਜੋਗਰਫੀ ਡਿਪਾਰਟਮੈਂਟ ਦਿੱਤੀ ਹੋਈ ਹੈ। Now that this geography department has emerged not only the biggest department in the Khalsa College Patiala, but even whole of the state. ਮੈਂ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ। ਹੋ ਸਕਦਾ ਸਾਡੇ ਕੋਲ ਨੈਕਸਟ ਸਟੇਟ ਹਰਿਆਣੇ ਵਾਲੇ ਵੀ ਹੈਗੇ, ਸਾਡੇ ਨਾਲ ਅਸੀਂ ਇਨ ਟੱਚ ਹੈਗੇ ਹਾਂ। I feel that ਦੇ ਇਹਨਾਂ ਜਿੰਨੇ ਸਟੂਡੈਂਟ ਇਸ ਕਾਲਜ ਵਿੱਚ ਨੇ, ਇੰਨੇ ਇੰਟਰ ਸਟੇਟ ਲੈਵਲ ਦੇ ਉੱਤੇ ਵੀ ਸਾਨੂੰ ਇੰਨੇ ਸਟੂਡੈਂਟਸ ਨਹੀਂ ਮਿਲਣੇ ਹੈਗੇ। ਤੇ this is only due to the patronage provided by Doctor Ubha to the Department of Geography.
Of Khalsa College Patiala, as, as well as the effort made by Doctor Gorakh Singh. So I wish and congratulate to you people over here ਕਿ ਅਸੀਂ ਉੱਭਾ ਸਾਹਿਬ ਦੇ ਬਹੁਤ ਜ਼ਿਆਦਾ ਹੀ ਆਭਾਰੀ ਹਾਂ, ਨਾ ਕਿ ਸਿਰਫ ਇਹਨਾਂ ਨੇ ਸਾਨੂੰ ਇਹਨੂੰ ਪੈਟਰਨੇਜ ਦਿੱਤੀ ਹੈ ਆਪਣੇ ਡਿਪਾਰਟਮੈਂਟ ਨੂੰ, ਪਰ ਇਹਨਾਂ ਦੀ ਪੈਟਰਨੇਜ ਸਾਡੇ ਐਸੋਸੀਏਸ਼ਨ ਆਫ ਪੰਜਾਬ ਜੋਗਰਾਫਰ ਦੇ ਉੱਤੇ ਵੀ ਬਹੁਤ ਰਹੀ ਹੈ। ਜਦੋਂ ਵੀ ਅਸੀਂ ਕਿਸੇ ਵੇਲੇ ਵੀ ਆ ਕੇ ਇਹਨਾਂ ਨੂੰ ਕਿਸੇ ਵੀ ਕੰਮ ਦੇ ਵਾਸਤੇ, ਪਾਰਟਿਕੂਲਰਲੀ ਅਸੀਂ ਨੈਸ਼ਨਲ ਲੈਵਲ ਦੀ ਕਾਨਫਰੰਸ, ਇੰਟਰਨੈਸ਼ਨਲ ਦੀ ਕਾਨਫਰੰਸ ਕਰ ਆਰਗੇਨਾਈਜ਼ ਕਰਦੇ ਹਾਂ, ਤਾਂ this is the college over here ਜਿਨ੍ਹਾਂ ਨੇ ਉੱਨੀ ਸੌ ਸੌਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੰਟਰਨੈਸ਼ਨਲ ਕਾਨਫਰੰਸ ਜਿਹੜੀ ਸੀ ਇਸ ਕਾਲਜ ਵਿੱਚ ਹੋਈ ਸੀਗੀ। ਤੇ ਸਾਨੂੰ ਉਮੀਦ ਹੈ ਕਿ ਜਦੋਂ ਸਾਨੂੰ ਕੋਲ ਨੈਕਸਟ ਵੀ ਸਾਨੂੰ ਜਦੋਂ ਕਿਤੇ ਜ਼ਰੂਰਤ ਪਏਗੀ, ਉਦੋਂ ਉੱਭਾ ਸਾਹਿਬ ਇਸ ਕਾਲਜ ਵਿੱਚ ਉਸੇ ਵੇਲੇ ਹੀ ਸਾਨੂੰ ਕਾਨਫਰੰਸ ਕਰਵਾਉਣ ਦੇ ਵਿੱਚ ਸਾਡੇ ਨਾਲ ਸਹਾ- ਸਹਾਇਕ ਹੋਣਗੇ। ਇਨ ਫੈਕਟ ਇਸ ਕਾਲਜ ਨੂੰ ਅਸੀਂ ਆਪਣਾ ਹੀ ਕਾਲਜ ਸਮਝਦੇ ਹਾਂ। ਜਦੋਂ ਵੀ ਅਸੀਂ ਕਿਸੇ ਵੀ ਕੰਮ ਦੀ ਐਕਟੀਵਿਟੀ ਹੋਏ ਤਾਂ ਅਸੀਂ ਉੱਭਾ ਸਾਹਿਬ ਮਿਲ ਕੇ ਤੇ ਕਰਵਾ ਸਕਦੇ ਹਾਂ। We are very very grateful to Doctor Ubha On this behalf of also, therefore, on the behalf of the Association of Punjab Geographers, we want to provide a token of gratitude to Doctor Ubha for providing patronage not only to the Department of Geography, Khalsa College, but also to the Association of Punjab Geographers. Doctor Ubha.
ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਮੰਗੜ ਸਾਹਿਬ, ਪ੍ਰੋਫੈਸਰ ਗਿੱਲ, ਡਾਕਟਰ ਗੋਰਖ ਸਿੰਘ ਜੀ ਮੇਰੇ ਸਟਾਫ ਸਾਥੀ ਤੇ ਬਾਹਰੋਂ ਕਾਲਜਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਜੀਓਗ੍ਰਾਫੀਕਲ ਐਸੋਸੀਏਸ਼ਨ ਦਾ ਬਹੁਤ ਰਿਣੀ ਹਾਂ, ਮਸ਼ਕੂਰ ਹਾਂ, ਜਿਹੜੇ ਹਮੇਸ਼ਾ ਹੀ ਸਾਡੇ ਕਾਲਜ ਨੂੰ ਬਹੁਤ ਵਡਿਆਈ ਦਿੰਦੇ ਨੇ, ਇੱਥੇ ਆਪਣੇ ਸਮਾਗਮਾਂ ਦਾ ਆਯੋਜਨ ਕਰਕੇ ਸਾਡੇ ਮਾਨ ਸਨਮਾਨ ਦੇ ਵਿੱਚ ਵਾਧਾ ਕਰਦੇ ਨੇ। ਮੈਂ ਸਾਡੇ ਜੀਓਗ੍ਰਾਫੀ ਦੇ ਡਿਪਾਰਟਮੈਂਟ ਦੇ ਮੁਖੀ ਡਾਕਟਰ ਗੋਰਖ ਸਿੰਘ ਅਤੇ ਬਾਕੀ ਸਟਾਫ ਮੈਂਬਰਸ ਦਾ, ਪਲੱਸ ਇਹਨਾਂ ਦੇ ਸਹਿਯੋਗੀ ਜੋ ਅਧਿਆਪਕ ਸਾਥੀ ਨੇ ਦੂਸਰੇ ਡਿਪਾਰਟਮੈਂਟਸ ਤੋਂ ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਜੋ ਇਹ ਕੁਇਜ਼ ਕੰਪੀਟੀਸ਼ਨ ਆਯੋਜਿਤ ਕੀਤਾ ਹੈ, ਇਸ ਸਮਾਗਮ ਲਈ ਬਹੁਤ ਬਹੁਤ ਵਧਾਈ ਦਿੰਦਾ। ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ।